ਕਿਸੇ ਅਫਸਰ ਨਾਲ ਕੋਈ ਕਮੇਟੀ ਦੇ ਅਫਸਰ ਦੇ ਨਾਲ ਕਿਸੇ ਈਓ ਨਾਲ ਕਿਸੇ ਤਹਿਸੀਲਦਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ ਇੱਕ ਤਾਂ ਕਰਪਸ਼ਨ ਕਰਦੇ ਨੇ ਲੋਕਾਂ ਤੋਂ ਪੈਸੇ ਫੜਦੇ ਨੇ ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ ਆ ਸਾਨੂੰ ਤਾਂ ਫੜਦੇ ਪੈਂਦੇ ਆ ਮੈਂ মিডিਆ ਰਾਹੀਂ ਇੱਥੇ ਸ਼ਰਮ ਠੋਕ ਕੇ ਕਹਿੰਨੀ ਐ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਜਬਰੀ ਦੀ ਰਹੀ ਐ ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਐ ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ ਜਿਹੜੀ ਕਿ ਸ਼ਰਮਸ਼ਾਰ ਗੱਲ ਐ ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡ ਅਫਸਰਾਂ ਦੇ ਜਿਹੜੇ ਅਵਾਰਡ ਹੈ ਉਹਨਾਂ ਦਿੱਤੇ ਜਾਣ ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖੁੱਟ ਕਰਦੇ ਹੋ ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਅਫਸਰ ਦੇ ਨਾਲ ਇਹ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜਾ ਵੀ ਕੋਈ ਲੋਕ ਸਾਡੇ ਤੱਕ ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ ਕੋਈ ਸਬੂਤ ਲੈ ਕੇ ਆਉਣਗੇ ਬਾਕੀ ਮੈਂ ਇਹਨਾਂ ਦਾ ਦੌਰਾ ਰੱਖੂੰਗੀ ਇਹਨਾਂ ਤੇ ਨਿਗਰੱਖੂੰਗੀ ਤੇ ਜੇ ਕੋਈ ਵੀ ਮੇਰਾ ਨਾਮ ਲੈਂਦਾ ਮੇਰੇ ਤੱਕ ਇਹ ਗੱਲ মিডিਆ ਵਾਲਾ ਕੋਈ ਵੀਰੇ ਇਹ ਨਾ ਸੋਚੇ ਕਿ ਇਹਨਾਂ ਤਹਿਸੀਲਦਾਰਾਂ ਨਾਲ ਜਾਂ ਇਹਨਾਂ ਕਿਸੇ ਈਓ ਦੇ ਨਾਲ ਸਾਡਾ ਕੋਈ ਲੈਣ ਦੇਣਾ ਮੇਰੇ ਤੱਕ ਗੱਲ ਲੈ ਕੇ ਆਓ ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ ਇਹ ਸਾਰਾ ਸਾਰ ਆਪਦੇ ਸਿਰ ਉੱਤੇ ਕਰਦੇ ਇਹਨਾਂ ਦੀਆਂ ਪੁੱਟੀਆਂ ਆ ਤਾਂ ਪਈਆਂ ਹੋਈਆਂ ਨੇ ਇਹਨਾਂ ਨੂੰ ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ মিডিਆ ਵਾਲੇ ਜਿੰਨੇ ਅੱਜ মিডিਆ ਲੋਕਲ মিডিਆ ਖੜਾ ਹੈ ਪੰਜਾਬ ਦਾ মিডিਆ ਖੜਾ ਤੁਸੀਂ ਸਾਡੇ ਤੱਕ ਸਬੂਤ ਲੈ ਕੇ ਆਓ ਉਤੋਂ ਤੇ ਮੈਂ ਐਕਸ਼ਨ ਨਾ ਕਰਾਂ ਤੇ ਮੇਰੀ ਗਲਤੀ ਹੈ ਮੇਰੇ ਕੋਲ ਉਸ ਚੀਜ਼ ਦਾ ਕਿ ਇਹ ਇਸ ਇਹ ਕਹਿ ਕੇ ਵੀ ਪੈਸੇ ਫੜ ਲੈਂਦੇ ਨੇ ਵੀ ਅਸੀਂ ਐਮਐਲਏ ਨੂੰ ਦੇਣੇ ਨੇ ਇਹ ਮੈਂ ਅਫਸਰਾਂ ਨੂੰ ਇੱਕ ਗੱਲ ਸਮਝਾ ਦਮਾ ਵੀ ਤੁਸੀਂ ਕੋਠੀਆਂ ਦਾ ਤੁਸੀਂ ਐਮਐਲਏ ਦਾ ਨਾਂ ਲੈਣਾ ਬੰਦ ਕਰ ਦਿਓ ਇਹ ਤੁਸੀਂ ਜਿਹੜੀਆਂ ਕਰਾਪਸ਼ਨਾਂ ਕਰਦੇ ਹੋ ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਤੁਹਾਡਾ ਐਮਐਲਏ ਨਾਲ ਕੋਈ ਲੈਣ ਦੇਣ ਨਹੀਂ ਹੈ ਸੋ ਜੇ ਕਿਸੇ ਤਹਿਸੀਲਦਾਰ ਨੇ ਕਿਸੇ ਈਓ ਨੇ ਗਲਤੀ ਨਾਲ ਵੀ ਥੱਲੋਂ ਪੈਸੇ ਫੜ ਕੇ ਮੇਰਾ ਨਾਮ ਲਿਆ ਤੇ ਜਿਹੜੇ ਲੋਕ ਇਹਨਾਂ ਨੂੰ ਪੈਸੇ ਫੜਾਉਂਦੇ ਆ ਸਾਨੂੰ ਦੱਸੋ ਕਿਸ ਤਰੀਕੇ ਦੇ ਖਾਸ ਤੌਰ ਤੇ ਨਵਾਂ گاؤں ਈਓ ਜਾਂ ਇੱਥੇ ਕੋਈ ਥੱਲੇ ਵਾਲਾ ਅਫਸਰ ਕਿਸੇ ਤਰੀਕੇ ਦੀ ਕਰਪਸ਼ਨ ਕਰਦਾ ਮੇਰੇ ਤੱਕ ਪਹੁੰਚਾਈ ਜਾਵੇ ਅਸੀਂ ਇਹਨਾਂ ਨੂੰ ਇਹ ਕਹਿ ਕੇ ਹੀ ਇੱਥੇ ਜ਼ਿੰਮੇਵਾਰੀ ਦਿੰਨੇ ਆ ਕਿ ਤੁਸੀਂ ਸਿਸਟਮ ਨੂੰ ਸਹੀ ਕਰਨਾ ਪਰ ਇਹਨਾਂ ਨੂੰ ਆ ਤਾਂ ਪਈਆਂ ਹੋਈਆਂ ਨੇ ਲੋਕਾਂ ਨਾਲ ਰਲ ਕੇ ਹੀ ਕੱਢੀਆਂ ਜਾ ਸਕਦੀਆਂ ਨੇ ਲੋਕ ਸਾਡੇ ਤੱਕ মিডিਆ ਸਾਡੇ ਤੱਕ ਇਹਨਾਂ ਦੀਆਂ ਖਬਰਾਂ ਇਹਨਾਂ ਦੇ ਸਬੂਤ ਲੈ ਕੇ ਆਓ ਕਿ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ ਲੋਕਲ ਅਫਸਰਾਂ ਦੁਆਰਾ ਚਾਹੇ ਉਹ ਤਹਿਸੀਲਾਂ ਦੇ ਵਿੱਚ ਨੇ ਚਾਹੇ ਉਹ ਲੋਕਲ ਹੀ ਉਹ ਦੁਆਰਾ ਜਾਂ ਲੋਕਲ ਕੋਈ ਕਲਰਕ ਤੋਂ ਲੈ ਕੇ ਹੀ ਉਹ ਤੱਕ ਬੈਠਾ ਕਿਸੇ ਤਹਿਸੀਲ ਦੇ ਵਿੱਚ ਕੋਈ ਅਫਸਰ ਬੈਠਾ ਜੇ ਕੋਈ ਵੀ ਕਹਿੰਦਾ ਵੀ ਅਸੀਂ ਪੈਸੇ ਉੱਪਰ ਦੇਣੇ ਨੇ ਕੋਈ ਨਕਸ਼ਾ ਪਾਸ ਕਰਨ ਦਾ ਤੁਹਾਡੇ ਤੋਂ ਪੈਸੇ ਮੰਗੇ ਕੋਈ ਤੁਹਾਨੂੰ ਗਲਤ ਤਰੀਕੇ ਨਾਲ ਵੈਸੇ ਵੀ ਐਨਓਸੀ ਸਰਕਾਰ ਖੋਲ ਰਹੀ ਹੈ ਜਿਹੜੀ ਕਿ ਸਾਡੇ ਹਲਕੇ ਲਈ ਮੇਰੇ ਹਲਕੇ ਲਈ ਬਹੁਤ ਵੱਡੀ ਰਾਹਤ ਦੀ ਗੱਲ ਹੈ ਐਨਓਸੀਜ਼ ਦੇ ਫੈਸਲੇ ਉੱਤੇ ਵੀ ਮੈਂ ਪੂਰੇ ਏਰੀਏ ਨੂੰ ਵਧਾਈ ਦਿੰਨੀ ਆ ਮੈਂ ਇੱਕ ਜਲਦੀ ਕਰਪਸ਼ਨ ਵਾਲਾ ਹੈਲਪਲਾਈਨ ਨੰਬਰ ਜਾਰੀ ਕਰ ਦੇਣਾ ਮੇਰੇ ਘਰ ਦੇ ਚਾਰ ਦਿਵਾਰੀ ਖੁੱਲੇ ਰਹਿੰਦੇ ਨੇ ਮੇਰੇ ਜਾਣ ਪਛਾਣ ਦਾ ਕੋਈ ਬੰਦਾ ਕੋਈ ਵੀ ਕਵੇ ਕਿਸੇ ਤਰੀਕੇ ਦੀ ਕਰਪਸ਼ਨ ਦੀ ਗੱਲ ਕਰੇ ਮੇਰੇ ਤੱਕ ਗੱਲ ਪਹੁੰਚਾਓ ਕਿਸੇ ਅਫਸਰ ਨਾਲ ਕੋਈ ਕਮੇਟੀ ਦੇ ਅਫਸਰ ਦੇ ਨਾਲ ਕਿਸੇ ਈਓ ਨਾਲ ਕਿਸੇ ਤਸੀਲਦਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ ਇੱਕ ਤਾਂ ਕਰਪਸ਼ਨ ਕਰਦੇ ਨੇ ਲੋਕਾਂ ਤੋਂ ਪੈਸੇ ਫੜਦੇ ਨੇ ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ ਆ ਸਾਨੂੰ ਤਾਂ ਫੜਨੇ ਪੈਂਦੇ ਆ ਮੈਂ মিডিਆ ਰਾਹੀਂ ਤੇ ਸ਼ਰਮ ਠੋਕ ਕੇ ਕਹਿੰਨੀ ਐ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਹੈ ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਹੈ ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ ਜਿਹੜੀ ਕਿ ਸ਼ਰਮਸ਼ਾਰ ਗੱਲ ਹੈ ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡ ਅਫਸਰਾਂ ਦੇ ਜਿਹੜੇ ਅਵਾਰਡ ਹੈ ਉਹਨਾਂ ਦਿੱਤੇ ਜਾਣ ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖੁੱਟ ਕਰਦੇ ਹੋ ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਅਫਸਰ ਦੇ ਨਾਲ ਏ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜਾ ਵੀ ਕੋਈ ਲੋਕ ਸਾਡੇ ਤੱਕ ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ ਕੋਈ ਸਬੂਤ ਲੈ ਕੇ ਆਉਣਗੇ ਬਾਕੀ ਮੈਂ ਇਹਨਾਂ ਦਾ ਦौरा ਰੱਖੂੰਗੀ ਇਹਨਾਂ ਤੇ ਨਿਗਰੱਖੂੰਗੀ ਤੇ ਜੇ ਕੋਈ ਵੀ ਮੇਰਾ ਨਾਮ ਲੈਂਦਾ ਮੇਰੇ ਤੱਕ ਇਹ ਗੱਲ ਮੀਡੀਆ ਵਾਲਾ ਕੋਈ ਵੀ ਇਹ ਨਾ ਸੋਚੇ ਕਿ ਇਹਨਾਂ ਤਹਿਸੀਲਦਾਰਾਂ ਨਾਲ ਜਾਂ ਇਹਨਾਂ ਕਿਸੇ ਈਓ ਦੇ ਨਾਲ ਸਾਡਾ ਕੋਈ ਲੈਣ ਦੇਣਾ ਮੇਰੇ ਤੱਕ ਗੱਲ ਲੈ ਕੇ ਆਓ ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ ਇਹ ਸਾਰਾ ਸਾਰਾ ਆਪਦੇ ਸਿਰ ਉੱਤੇ ਕਰਦੇ ਨੇ ਇਹਨਾਂ ਦੀਆਂ ਪੁੱਠੀਆਂ ਆਤਾਂ ਪਈਆਂ ਹੋਈਆਂ ਨੇ ਇਹਨਾਂ ਨੂੰ ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ ਕਿ ਕਿਹੜੇ ਸਰੋਤ ਹੁਣ ਤੱਕ ਪਤਾ ਲੱਗੀ ਕੀ ਕਾਰਵਾਈ ਕੀਤੀ ਹਾਲ ਤੀ ਅੱਗੇ ਕਰ ਰਹੇ ਹਾਂ ਕਾਰਵਾਈ ਮਤਲਬ ਕਾਰਵਾਈ ਜੀ ਗਲਤ ਇਹ ਆ ਵੀ ਇਹਨਾਂ ਦੇ ਸਿਸਟਮ ਹੀ ਇਸ ਤਰੀਕੇ ਸੈਟਅਪ ਕੀਤੇ ਹੋਏ ਨੇ ਡਾਇਰੈਕਟ ਬੇਨ ਨਾਲ ਇਹਨਾਂ ਨੇ ਫੜਨੇ ਨਹੀਂ ਥੱਲੇ ਦੀ ਥੱਲੇ ਪ੍ਰਾਈਵੇਟ ਬੰਦੇ ਰੱਖੇ ਹੁੰਦੇ ਨੇ ਇਹਨਾਂ ਲਈ ਸਾਨੂੰ ਸਬੂਤਾਂ ਦੀ ਲੋੜ ਹੈ ਮੀਡੀਆ ਵਾਲੇ ਜਿੰਨੇ ਅੱਜ ਮੀਡੀਆ ਲੋਕਲ ਮੀਡੀਆ ਖੜਾ ਹੈ ਪੰਜਾਬ ਦਾ ਮੀਡੀਆ ਖੜਾ ਹੈ ਤੁਸੀਂ ਸਾਡੇ ਤੱਕ ਸਬੂਤ ਲੈ ਕੇ ਆਓ ਉਦੋਂ ਤੱਕ ਮੈਂ ਐਕਸ਼ਨ ਨਾ ਕਰਾਂ ਤੇ ਮੇ ਮੇਰੇ ਕੋਲ ਉਸ ਚੀਜ਼ ਦਾ ਕਿ ਇਹ ਇਸ ਇਹ ਕਹਿ ਕੇ ਵੀ ਪੈਸੇ ਫੜ ਲੈਂਦੇ ਨੇ ਵੀ ਅਸੀਂ ਐਮਐਲਏ ਨੂੰ ਦੇਣੇ ਨੇ ਇਹ ਮੈਂ ਅਫਸਰਾਂ ਨੂੰ ਇੱਕ ਗੱਲ ਸਮਝਾ ਦਮਾ ਵੀ ਤੁਸੀਂ ਕੋਠੀਆਂ ਦਾ ਤੁਸੀਂ ਐਮਐਲਏ ਦਾ ਨਾਂ ਲੈਣਾ ਬੰਦ ਕਰ ਦਿਓ ਇਹ ਤੁਸੀਂ ਜਿਹੜੀਆਂ ਕਰਪਸ਼ਨਾਂ ਕਰਦੇ ਹੋ ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਤੁਹਾਡਾ ਐਮਐਲਏ ਨਾਲ ਕੋਈ ਲੈਣ ਦੇਣ ਨਹੀਂ ਹੈ ਸੋ ਜੇ ਕਿਸੇ ਤਹਿਸੀਲਦਾਰ ਨੇ ਕਿਸੇ ਈਓ ਨੇ ਗਲਤੀ ਨਾਲ ਵੀ ਥੱਲੋਂ ਪੈਸੇ ਫੜ ਕੇ ਮੇਰਾ ਨਾਮ ਲਿਆ ਤੇ ਜਿਹੜੇ ਲੋਕ ਇਹਨਾਂ ਨੂੰ ਪੈਸੇ ਫੜਾਉਂਦੇ ਆ ਸਾਨੂੰ ਦੱਸੋ ਕਿਸ ਤਰੀਕੇ ਦੇ ਖਾਸ ਤੌਰ ਤੇ ਨਵਾਂ گاؤں ਈਓ ਜਾਂ ਇੱਥੇ ਕੋਈ ਥੱਲੇ ਵਾਲਾ ਅਫਸਰ ਕਿਸੇ ਤਰੀਕੇ ਦੀ ਕਰਪਸ਼ਨ ਕਰਦਾ ਮੇਰੇ ਤੱਕ ਪਹੁੰਚਾਈ ਜਾਵੇ ਅਸੀਂ ਇਹਨਾਂ ਨੂੰ ਇਹ ਕਹਿ ਕੇ ਹੀ ਇੱਥੇ ਜ਼ਿੰਮੇਵਾਰੀ ਦਿੰਨੇ ਆ ਕਿ ਤੁਸੀਂ ਸਿਸਟਮ ਨੂੰ ਸਹੀ ਕਰਨਾ ਪਰ ਇਹਨਾਂ ਨੂੰ ਆ ਤਾਂ ਪਈਆਂ ਹੋਈਆਂ ਨੇ ਲੋਕਾਂ ਨਾਲ ਰਲ ਕੇ ਹੀ ਕੱਢੀਆਂ ਜਾ ਸਕਦੀਆਂ ਨੇ ਲੋਕ ਸਾਡੇ ਤੱਕ ਮੀਡੀਆ ਸਾਡੇ ਤੱਕ ਇਹਨਾਂ ਦੀਆਂ ਖਬਰਾਂ ਇਹਨਾਂ ਦੇ ਸਬੂਤ ਲੈ ਕੇ ਆਓ